ਸੰਭਾਵਨਾ ਨਹੀਂ, ਪਾਣੀ ਥੋੜਾ ਜਿਹਾ ਰਾਹਤ ਮਿਲੀ ਹੈ ਕਿ ਡੇਢ ਦੋ ਫੁੱਟ ਪਾਣੀ ਜਿਹੜਾ ਕੱਲ ਤੋਂ ਘਟਿਆ ਜੀ।
ਜੀ।
ਤੇ ਅਸੀਂ ਸ਼ੁਕਰ ਕਰਦੇ ਹਾਂ ਕਿ ਪ੍ਰਮਾਤਮਾ ਪਾਣੀ ਨੀਚੇ ਲਿਆ ਤੇ ਕਿਸੇ ਕੋ ਮੰਗਣ ਦੀ ਲੋੜ ਨਾ ਪਵੇ ਤੇ ਸਾਡੀਆਂ ਫਸਲਾਂ ਜਿਹੜੀਆਂ ਉਹ ਸਹੀ ਸਲਾਮਤ ਬਚ ਜਾਣ, ਪਰ ਬਚਣ ਦੀ ਸੰਭਾਵਨਾ ਨਹੀਂ। ਜਿਹੜਾ ਪੰਜ ਦਿਨ ਹੋ ਚੁੱਕਾ ਪਾਣੀ ਪਾਣੀ ਖਲੋਤਾ ਹੋਇਆ ਹੈ, ਉਹ ਫਸਲਾਂ ਖਤਮ ਹੋ ਚੁੱਕੀਆਂ ਜੀ।
ਜੀ। ਉੱਨੀ ਸੌ ਅਠਾਸੀ ਦਾ ਹੜ੍ਹ ਦੇਖਿਆ ਤੁਸੀਂ?
ਉੱਨੀ ਸੌ ਅਠਾਸੀ ਦਾ ਹੜ੍ਹ ਮੈਂ ਦੇਖਿਆ ਜੀ। ਉਦੋਂ ਉਦੋਂ ਬਹੁਤ ਹੀ ਮਾੜੇ ਹਾਲਾਤ ਸੀ ਜੀ।
ਕੀ ਹਾਲਾਤ ਸੀ ਉਦੋਂ?
ਉਦੋਂ ਨਾ ਤੇ ਕੋਈ ਚੈਨਲਾਂ ਵਾਲੇ ਸੀ, ਨਾ ਫੋਨਾਂ ਚੱਲਦੇ ਸੀ, ਫੋਨ ਤੇ ਵੀ ਨਹੀਂ। ਹੁਣ ਤੇ ਸਾਰੀ ਸਾਰੇ ਇੱਕ ਮਿੰਟ ਮਿੰਟ ਤੇ ਖਬਰ ਜਾਣ ਰਹੀ ਆ। ਚਲੋ ਮੀਡੀਆ ਵਾਲਿਆਂ ਦਾ ਧੰਨਵਾਦ ਕਿ ਜਿਹੜੀਆਂ ਇਹ ਖਬਰਾਂ ਪਹੁੰਚਾ ਰਹੇ ਆ। ਅਸੀਂ ਹੁਣ ਵੀ ਜੋ ਖਲੋਤੇ ਆ, ਪਾਣੀ 'ਚ ਖਲੋਤੇ ਆ। ਆਹ ਦੇਖੋ, ਸਾਰੇ ਝੋਨਿਆਂ ਦੀ ਫਸਲਾਂ ਜੋ ਡੁੱਬੀਆਂ ਪਈਆਂ ਨੇ। ਤੇ ਸਰਕਾਰ ਨੂੰ ਇੱਕੋ ਬੇਨਤੀ ਕਰਦੇ ਆ ਵੀ ਜੇ ਧਿਆਨ ਦੇਣਾ ਵਾ, ਕਿਸੇ ਦੀ ਕਿਸਾਨ ਦੀ ਬਾਂਹ ਫੜਨੀ ਆ, ਤੇ ਉਹਨੂੰ ਸਹੀ ਸਲਾਮਤ ਆਣ ਕੇ ਗਰਦਾਰੀ ਗਰਾਵਰੀ ਕਰਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਥੋੜੀ ਬਹੁਤੀ ਬਾਂਹ ਫੜੀ ਜਾ ਸਕੇ, ਕਿਸਾਨ ਆਪਣਾ ਗਾਂਹ ਆਉਣ ਵਾਲੇ ਸਮੇਂ 'ਚ ਕਣਕ ਦਾ ਬੀਜ ਲਿਆਵੇ, ਡਾਇਆ ਨਹੀਂ ਮਿਲਣੀ, ਉਹਦੀ ਮੁਸ਼ਕਲ ਨਾ ਆਵੇ, ਆਉਣ ਵਾਲੇ ਸਮੇਂ ਕਣਕ ਦੀ ਜਿਹੜੀ ਦੇਖਭਾਲ ਚੰਗੀ ਤਰ੍ਹਾਂ ਕਰ ਸਕੇ। ਦਾ ਨੁਕਸਾਨ ਹੋ ਗਿਆ, ਉਹ ਤੇ ਸਰਕਾਰ ਹੀ ਭਰ ਸਕਦੀ, ਉਹ ਸਮਾਜ ਸੇਵੀ ਨਹੀਂ ਨਾ ਕੋਈ ਦੇ ਸਕਦਾ। ਸੱਠ ਤੋਂ ਸੱਤਰ ਸੱਤਰ ਹਜ਼ਾਰ ਰੁਪਇਆ ਕਿੱਲੇ ਦਾ ਠੇਕਾ ਦਿੱਤਾ ਹੋਇਆ ਜੀ। ਫਸਲ ਤਬਾਹ ਹੋ ਚੁੱਕੀ ਆ ਕਿਸਾਨਾਂ ਦੇ, ਮਤਲਬ ਜੋ ਕਿਸਾਨ ਹੀ ਜਾਣਦਾ ਉਹਦਾ ਦਰਦ ਜਿਹੜਾ ਵੀ ਮੇਰੇ ਨਾਲ ਕੀ ਹੋਇਆ ਜੀ।